ਡੀਐਸਪੀ ਸਾਹਿਬ ਆਏ ਸੀ, ਸਾਨੂੰ ਕਹਿ ਗਏ ਨੇ।
ਠੀਕ ਹੈ ਸਰ।
ਉਹਦਾ ਨਾਂ ਤੇ ਨੰਬਰ ਲੈ ਲਈਂ।
ਠੀਕ।
ਤੇ ਮੈਨੂੰ ਦੱਸ ਦੀਂ, ਚੈੱਕ ਮੈਂ ਆਪੇ ਕਰ ਲੂੰ।
ਇਹ ਤਾਂ ਖੜਾ ਬੜੀ ਦੇਰ ਦਾ ਮੈਨੂੰ ਲੱਗਦਾ
ਹੈ ਨਾ। ਇਹ ਕਿਹੜੇ ਮੁਲਾਜ਼ਮ ਦਾ, ਕੀ ਨਾਂ ਉਹਦਾ?
ਉਹਦਾ ਨਾਂ ਨਹੀਂ ਪਤਾ ਜੀ।
ਤੇ ਫੇਰ ਅਗਲਾ ਐਵੇਂ ਤੈਨੂੰ ਕਹਿ ਜੇ, ਕਿੱਥੋਂ ਦਾ ਉਹ?
ਪਿੰਡ ਤਾਂ ਨਹੀਂ ਪੁੱਛਿਆ, ਉਹਦਾ I card check ਕੀਤਾ ਸੀ, ਜਸਵੰਤ ਨਾਂ, ਪਤਾ ਨਹੀਂ।
ਤੇ ਕਾਕਾ, ਅਗਲੀ ਵਾਰ ਆਵੇ, ਉਹਨੂੰ ਕਹਿ ਦੀਂ ਮੈਨੂੰ ਡੀਐਸਪੀ ਸਾਹਿਬ ਕਹਿ ਕੇ ਗਏ ਆ, ਦੱਸੋ ਜੀ ਤੁਹਾਡਾ ਨਾਂ ਤੇ ਮੋਬਾਈਲ ਨੰਬਰ ਦੇ ਦਿਓ।
I card the photo ਕਰ ਲਓ।
ਫੋਟੋ ਕਰ ਲਈ। ਜਿਵੇਂ ਆ ਬਿਨਾਂ ਨੰਬਰੀ ਖੜੇ ਨੇ, ਉਹ ਬਿਨਾਂ ਨੰਬਰੀ ਖੜੇ ਨੇ, ਇਹਨਾਂ ਨੂੰ ਕੀ ਪੁੱਛਿਆ ਕਦੀ?
ਇਹ ਤਾਂ ਪੰਜਾਬ ਹੈਗਾ, ਰੋਡਵੇਜ਼ ਦਾ ਕੰਡਕਟਰ ਹੈਗਾ।
ਯਾਰ, ਰੋਡਵੇਜ਼ ਨੂੰ ਨੰਬਰ ਜ਼ਰੂਰੀ ਆ, ਇਹਨੂੰ ਵੀ ਨੰਬਰ ਜ਼ਰੂਰੀ ਆ। ਆ ਵੇਖ, ਪੁੱਛਿਆ ਕਦੀ?
ਨਹੀਂ।
ਕਾਕਾ, ਇੱਥੇ ਹੋ ਸਕਦਾ ਚੋਰੀ ਕਰਕੇ ਇੱਥੇ ਲਾ ਜੇ, ਤੂੰ ਕਹਵੇਂ ਰੋਡਵੇਜ਼ ਦਾ। ਸਾਨੂੰ ਦੱਸਿਆ ਕਰੋ, ਜਿਹੜਾ ਕੋਈ ਸ਼ੱਕ ਵਾਲਾ ਆਉਂਦਾ ਉਹ ਦੱਸੋ। ਆ ਸਿਟੀ ਥਾਣਾ ਨਾਲ ਏ, ਮੇਰਾ ਦਫ਼ਤਰ ਨਾਲ ਏ, ਦੱਸੋ ਕਿ ਆ ਸਾਨੂੰ ਸ਼ੱਕ ਲੱਗਦਾ ਜੀ, ਇਹਦੇ ਵਿੱਚ ਕੋਈ ਚੋਰੀ ਦਾ ਹੋ ਸਕਦਾ। ਡੇਲੀ ਪੀਸੀਆਰ ਆਉਂਦਾ, ਉਹਨਾਂ ਨਾਲ ਗੱਲ ਕਰੋ ਜੀ, ਆ ਇਹਨੂੰ ਕਿੰਨੇ ਦਿਨ ਹੋ ਗਏ ਖੜੇ ਨੂੰ, ਉਹਨੇ ਕਿੰਨੇ ਦਿਨ ਹੋ ਗਏ?
ਆ ਗਿਆ ਜੀ, ਅੰਮ੍ਰਿਤਸਰ ਚੱਲਦਾ ਮੁੰਡਾ।
ਹਾਂ।
ਅੰਮ੍ਰਿਤਸਰ।
ਤੇ ਕਾਕਾ, ਇਹਨਾਂ ਨੂੰ ਕਹਿਣਾ ਵੀ ਨੰਬਰ ਲਵਾ ਲਓ।
ਠੀਕ ਹੈ ਸਰ।
ਬੱਸ ਸਟੈਂਡ ਤੇ ਚੈਕਿੰਗ ਕੀਤੀ ਜਾ ਰਹੀ ਹੈ, ਕਿਸ ਬਿਆਨ ਤੇ ਤਹਿਤ ਕੀਤੀ ਜਾ ਰਹੀ ਹੈ?
ਇਹ ਸਾਡੇ ਸਮੇਂ-ਸਮੇਂ ਤੇ ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਡੀਆਈਜੀ ਸਾਹਿਬ ਔਰ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜਾ ਕਾਸੋ ਆਪਰੇਸ਼ਨ ਦਾ ਸਾਨੂੰ ਨਿਰਦੇਸ਼ ਮਿਲਦੇ ਰਹਿੰਦੇ ਨੇ, ਉਹਦੇ ਤਹਿਤ ਹੀ ਅੱਜ ਜਿਹੜਾ ਇਹ ਅਸੀਂ 12 ਤੋਂ 1 ਜਿਹੜਾ ਕਾਸੋ ਆਪਰੇਸ਼ਨ ਜਿਹੜਾ ਚਲਾਇਆ ਅਸੀਂ, ਉਹਦੇ ਵਿੱਚ ਸਾਨੂੰ ਟਾਰਗੇਟ ਦਿੱਤੇ ਜਾਂਦੇ ਨੇ ਬੱਸਾਂ ਦੇ, ਕੋਈ ਕਾਰਾਂ ਚੈੱਕ ਕਰਨੀਆਂ ਜਾਂ ਕੋਈ ਹੋਰ ਪਲੇਸਿਸ, ਬੱਸ ਸਟੈਂਡ ਆ, ਰੇਲਵੇ ਸਟੇਸ਼ਨ ਆ, ਸੋ ਅਲੱਗ-ਅਲੱਗ ਟਾਰਗੇਟ ਮਿਲਦੇ ਰਹਿੰਦੇ ਆ। ਉਹਦੇ ਤਹਿਤ ਹੀ ਅੱਜ ਜਿਹੜਾ ਅਸੀਂ ਇਹ ਬੱਸ ਸਟੈਂਡ ਨੂੰ ਚੈੱਕ ਕੀਤਾ ਜਾ ਰਿਹਾ ਹੈ।
ਚੈਕਿੰਗ ਅਭਿਆਨ ਦੌਰਾਨ ਕੋਈ ਸ਼ੱਕੀ ਚੀਜ਼ਾਂ ਵੀ ਬਰਾਮਦ ਹੋਈਆਂ ਨੇ ਜਾਂ ਕਿਸੇ ਦੀ ਗ੍ਰਿਫਤਾਰੀ ਵੀ ਹੋਈ ਹੈ ਜੀ?
ਨਹੀਂ, ਹਾਲੇ ਤੱਕ ਚੈਕਿੰਗ ਅਸੀਂ ਕੀਤੀ ਆ। ਦੇਖੋ, ਜਿਹੜਾ ਕੋਈ ਸ਼ੱਕੀ ਹੋਊਗਾ, ਅਸੀਂ ਰਾਉਂਡ ਅਪ ਕਰਕੇ ਉਹਨੂੰ ਥਾਣੇ ਪੁੱਛਗਿੱਛ ਲਈ ਲਿਜਾਵਾਂਗੇ। ਹਾਲ ਦੀ ਘੜੀ ਤਾਂ ਕੋਈ ਨਹੀਂ ਸਾਹਮਣੇ ਆਇਆ। ਇਸ ਤੋਂ ਇਲਾਵਾ ਜਿਹੜੇ ਕੋਈ ਬਾਈਕ ਸ਼ੱਕੀ ਸਾਨੂੰ ਦਿਖੇ ਨੇ, ਉਹਦੇ ਬਾਰੇ ਜਿਹੜਾ ਇਹ ਠੇਕੇਦਾਰ ਆ, ਉਹ ਲੜਕਾ ਜਿਹਨੇ ਠੇਕਾ ਲਿਆ ਰਿਹਾ ਆ, ਉਹਨੂੰ ਪੁੱਛਗਿੱਛ ਕੀਤੀ ਗਈ ਹੈ। ਉਹਨਾਂ ਦੇ ਵੀ ਅਸੀਂ ਬਕਾਇਦਾ I card ਜਾਂ ਕੋਈ ਹੋਰ ਉਹਨਾਂ ਦਾ ਆਧਾਰ ਕਾਰਡ ਜੋ ਵੀ ਹੈਗਾ, ਉਹ ਲੈ ਕੇ ਉਹਨਾਂ ਨੂੰ ਅਸੀਂ ਵੈਰੀਫਾਈ ਕਰਾਂਗੇ।